ਦੂਜੀ ਗੱਡੀ ਦੇ ਹਿਸਾਬ ਨਾਲ ਬਾਹਲਾ ਪਿੱਛੇ ਖੜ ਗਏ ਹਨਾ, ਗਾਹਾਂ ਨੂੰ ਪਤਾ ਲੱਗ ਗਿਆ ਹੁਣ ਅੱਗੇ ਪੈਸੇਂਜਰ ਤੇ ਘੱਟ ਖੜੇ ਹੁਣ। ਦੂਜੀ ਗੱਡੀ ਦੇ ਹਿਸਾਬ ਨਾਲ ਬਾਹਲਾ ਪਿੱਛੇ ਖੜ ਗਏ ਹਨਾ, ਗਾਹਾਂ ਨੂੰ ਪਤਾ ਲੱਗ ਗਿਆ ਹੁਣ ਅੱਗੇ ਪੈਸੇਂਜਰ ਤੇ ਘੱਟ ਖੜੇ ਹੁਣ।
ਦੋਸਤੋ, ਦਿੱਲੀ ਦੇ ਵਿੱਚ ਮਹਾਪੰਚਾਇਤ ਹੋਣੀ ਹੈ, ਜਿਸ ਦੇ ਲਈ ਕਿਸਾਨ ਗੱਡੀਆਂ ਭਰ ਭਰ ਕੇ ਦਿੱਲੀ ਨੂੰ ਰਵਾਨਾ ਹੋ ਗਏ ਨੇ। ਦੱਸ ਦਈਏ ਕਿ ਦਿੱਲੀ ਦੇ ਵਿੱਚ ਰੈਲੀ ਦੇ ਲਈ, ਮਹਾਪੰਚਾਇਤ ਦੇ ਲਈ ਜੋ ਆਗਿਆ ਸੀ ਉਹ ਸਰਕਾਰ ਤੋਂ ਮਿਲ ਚੁੱਕੀ ਹੈ ਤੇ ਦੂਜੇ ਪਾਸੇ ਜੋ ਦਿੱਲੀ ਪੁਲਿਸ ਹੈ ਉਸ ਵੱਲੋਂ ਵੀ ਕਿਸਾਨਾਂ ਨੂੰ ਐਨਓਸੀ ਦੇ ਦਿੱਤੀ ਗਈ ਹੈ ਮਹਾਪੰਚਾਇਤ ਕਰਨ ਦੇ ਲਈ ਅਤੇ ਪੰਜਾਬ ਦੇ ਵਿੱਚੋਂ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਾ ਰਹੇ ਨੇ ਰੇਲਾਂ ਦੇ ਰਾਹੀਂ ਹੁਣ ਦਿੱਲੀ ਨੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮਹਾਪੰਚਾਇਤ ਦੇ ਵਿੱਚ ਕੀ ਐਲਾਨ ਹੁੰਦੇ ਨੇ, ਫੈਸਲੇ ਹੁੰਦੇ ਨੇ, ਦੇਖਣਾ ਹੋਵੇਗਾ। ਸੋ ਬਣੇ ਰਹਿਣਾ UnlimitedGyan ਦੇ ਨਾਲ ਤਾਂ ਕਿ ਹਰ ਪਲ ਪਲ ਦੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ ਅਤੇ ਮਹਾਪੰਚਾਇਤ ਬਾਰੇ ਤੁਸੀਂ ਕੀ ਸੋਚਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਜਰੂਰ ਕਮੈਂਟ ਕਰਨਾ। ਦੇਖੋ ਪੂਰੀ ਵੀਡੀਓ।
ਦੂਜੀ ਗੱਡੀ ਦੇ ਹਿਸਾਬ ਨਾਲ ਬਾਹਲਾ ਪਿੱਛੇ ਖੜ ਗਏ ਹਨਾ, ਗਾਹਾਂ ਨੂੰ ਪਤਾ ਲੱਗ ਗਿਆ ਹੁਣ ਅੱਗੇ ਪੈਸੇਂਜਰ ਤੇ ਘੱਟ ਖੜੇ ਹੁਣ।
ਦੂਜੀ ਗੱਡੀ ਦੇ ਹਿਸਾਬ ਨਾਲ ਬਾਹਲਾ ਪਿੱਛੇ ਖੜ ਗਏ ਹਨਾ, ਗਾਹਾਂ ਨੂੰ ਪਤਾ ਲੱਗ ਗਿਆ ਹੁਣ ਅੱਗੇ ਪੈਸੇਂਜਰ ਤੇ ਘੱਟ ਖੜੇ ਹੁਣ।